ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਆਏ ਆ ਜੀ ਨਾਭੇ ਮੰਡੀ 'ਚ, ਵੀਰ ਸਾਡਾ ਆੜਤੀ ਆ ਤੇ ਮੱਕੀ ਲੈ ਕੇ ਆਏ ਸੀ ਅੱਜ ਆਪਾਂ ਦੋ ਟਰਾਲੀਆਂ ਵੱਡੀਆਂ, ਮਤਲਬ ਗਿੱਲੀ ਇਹ ਕਹਿ ਲਓ, ਜਾਣੀ ਪੂਰੀ ਸੁੱਕੀ ਨਹੀਂ, ਪੂਰੀ ਗਿੱਲੀ ਨਹੀਂ, ਵਧੀਆ ਸੀਗੀ, ਠੀਕ ਜੀ ਕੰਡੀਸ਼ਨ ਦੀ ਮੱਕੀ ਆ। ਸੁਕਾਈ ਨਹੀਂ ਹੋਈ ਵੈਸੇ, ਕੰਬਾਈਨ ਨਾਲ ਵੱਢ ਕੇ ਉਦਾਂ ਹੀ ਲੈ ਆਏ ਸੀ। ਅੱਜ ਰੇਟ ਆਪਣਾ ਬਹੁਤ ਵਧੀਆ ਲੱਗਿਆ, ਸੋਲਾਂ ਸੌ ਅੱਸੀ ਸੋਲਾਂ ਸੌ ਪਚਾਸੀ ਰੁਪਏ।
ਪਚਾਸੀ।
ਵਧੀਆ, ਖੰਨਾ ਖੁੰਨਾ ਮੰਡੀ ਨਾਲੋਂ ਕਾਫੀ ਤੇਜ਼ ਆ। ਇਹ ਮੱਕੀ ਤੁਲਦੀ ਆ ਜੀ ਆਪਣੀ। ਇੱਕ ਆਹ ਕੰਡਾ ਲੱਗਿਆ, ਕੁਆਲਿਟੀ ਤੁਸੀਂ ਚੈੱਕ ਕਰ ਲਓ। ਇਹ ਸੋਲਾਂ ਸੌ ਪਚਾਸੀ ਵਾਲੀ ਆ। ਵੈਸੇ ਅੱਜ ਜਾਣੀ ਜਿਵੇਂ ਆਪਾਂ ਕਹਿ ਲਈਏ ਜਿੱਦਣ ਦੇ ਵੱਢਣ ਲੱਗਿਆ ਉਦਣ ਨਾਲ ਸਭ ਨੂੰ ਰੇਟ ਤੇਜ਼ ਅੱਜੇ ਲੱਗਿਆ। ਉਧਰ ਤੁਲ ਗਈ ਹੁੰਦੇ ਉਧਰ ਉਹ ਭਰ ਗਈ ਜੀ, ਉਧਰਲੇ ਪਾਸੇ ਬੰਦੇ ਲੱਗੇ ਹੋਏ ਨੇ, ਦੋ ਟਰਾਲੀਆਂ ਸੀਗੀਆਂ।
ਭਰ ਗਈ ਇਹ।
ਕਿਣਮਣ ਵੀ ਹੁੰਦੀ ਸੀ, ਜੇ ਕਿਣਮਣ ਨਾ ਹੁੰਦੀ ਸ਼ਾਇਦ ਸਤਾਰਾਂ ਸੌ ਹੀ ਰੇਟ ਹੋ ਜਾਂਦਾ।
ਫਿਰ ਸਾਢੇ ਸਤਾਰਾਂ ਸੌ।
ਲਓ ਜੀ, ਆੜਤੀ ਸਾਹਿਬ ਕਹਿੰਦੇ ਸਾਢੇ ਸਤਾਰਾਂ ਸੌ ਹੋ ਜਾਂਦਾ ਹੁਣ। ਚਲੋ ਕੱਲ
ਆਹ ਢੇਰੀ ਦਾ ਸਾਢੇ ਸਤਾਰਾਂ ਸੌ ਰੇਟ ਹੋਣਾ ਸੀ ਇਹ।
ਇਹਦਾ ਠੀਕ ਹੈ।
ਹੂੰ ਹੂੰ। ਇਹ ਮੀਂਹ ਜਦ ਪੂਰਾ ਮੀਂਹ ਪੈ ਇਹ ਜਦ ਪੂਰਾ ਮੀਂਹ ਪੈ ਰਿਹਾ ਸੀ ਉਦੋਂ ਬੋਲੀ ਹੋਈ ਆ ਜੀ।
ਛਿੰਦੇ ਚੱਕ ਕੇ ਲਈ ਮਾੜੀ ਜੀ ਉਰੇ। ਅੱਛਾ, ਮੀਂਹ ਆ ਗਿਆ ਸੀ ਯਾਰ,
ਹਾਂ ਜੀ ਹਾਂ, ਤਰਪਾਲ ਪਾਈ ਹੋਈ ਸੀ, ਮੀਂਹ ਦੇ ਵਿੱਚ ਬੋਲੀ ਹੋਈ ਆ ਜੀ।
ਮੀਂਹ ਦੇ
ਜੇ ਜੇ ਕਿਤੇ ਮੀਂਹ ਨਾ ਹੁੰਦਾ ਫਿਰ ਇਹ ਸਾਢੇ ਸਤਾਰਾਂ ਸੌ ਪਲੱਸ ਜਾਂਦੀ ਹੈ।
ਮਾਲ ਵੀ ਵਧੀਆ ਸੀ।
ਹੂੰ।
ਹੁਣ ਨਾਭਾ ਮੰਡੀ ਤੇਜ਼ ਵੀ ਹੋ ਗਈ ਪਹਿਲਾਂ ਨਾਲੋਂ, ਕਿਉਂ ਹੁਣ ਘਟ ਗਿਆ ਥੋੜਾ ਜਿਹਾ ਕੰਮ। ਇਹ ਮੱਕੀ ਹੈ ਜੀ, ਕਿੰਨਾ ਮੋਇਸਚਰ ਹੋਊ ਇਹਦਾ?
ਇਹ ਵੀਹ ਦੇ ਲਗਭਗ ਹੋਊ ਜੀ।
ਵੀਹ ਕੁ ਮੋਇਸਚਰ ਆ। ਲੈ ਵੀ ਵਧੀਆ ਰੇਟ ਲੱਗਦਾ ਵੀ ਜਿਹੜੇ ਵੀਰ ਨੇ ਵੇਚਣੀ ਆ, ਠੀਕ ਆ, ਆ ਸਕਦਾ। ਬਾਈ ਜੀ ਉਹਨਾਂ ਦਾ ਹੈਗਾ ਗੁਰੂ ਨਾਨਕ ਟਰੇਡਿੰਗ ਕੰਪਨੀ, ਜਿਹਨਾਂ ਕੋਲ ਅਸੀਂ ਆਉਂਦੇ ਆ। ਕਿੰਨਾ ਨੰਬਰ ਆ ਆਪਣਾ?
ਰੇਟ ਵੀ
ਤਰੇਹਠ ਬੀ, ਲਾਹੌਰਾਂ ਵਾਲੇ ਕਹਿੰਦੇ ਨੇ ਬਾਈ ਉਹਨਾਂ ਨੂੰ। ਜੇ ਕਿਸੇ ਵੀਰ ਨੇ ਵੇਚਣੀ ਆ ਤਾਂ ਹੁਣ ਵੇਚ ਸਕਦਾ। ਖੰਨੇ ਮੰਡੀ ਨਾਲ ਆਪਣੀ ਨਾਲ ਬਹੁਤ ਵਧੀਆ ਰੇਟ ਆ। ਅੱਜ ਸਾਡੇ ਬੰਦੇ ਨੇ ਇੱਕ ਨੇ ਖੰਨੇ ਵੀ ਵੇਚੀ ਆ ਆਪਣੇ ਨਾਲ ਦੀ ਮੱਕੀ ਤੇ ਆਪਣੇ ਡਰਾਈਵਰ ਨੇ, ਉੱਥੇ ਉਹਦੀ ਖਨੀ ਸਵਾ ਪੰਦਰਾਂ ਸੌ ਲੱਗੀ ਆ। ਹੁਣ ਰੇਟ ਦਾ ਹੈਗਾ ਡੇਢ ਸੌ ਪੌਣੇ ਦੋ ਸੌ ਦਾ ਡਿਫਰੈਂਟ ਆ। ਮੰਡੀ ਦੇ ਵਿੱਚ ਰੌਣਕ ਪੂਰੀ ਆ, ਦੇਖ ਸਕਦੇ ਹੋ ਇੱਧਰ ਨੂੰ ਆ ਸਾਰਾ ਮਾਲ ਅੱਜ ਦਾ ਹੀ ਭਰਿਆ ਹੋਇਆ।
ਆ ਪਿੱਛੇ ਚੱਲ ਰਹੇ ਨੇ ਦੋ ਕੰਡੇ ਉਹ।
ਆ ਵੀ ਕੰਡਾ ਇਹਨਾਂ ਦਾ ਹੀ ਲੱਗਿਆ ਹੋਇਆ। ਇਹ ਕੀ ਰੇਟ ਵਿਕਿਆ ਜੀ?
ਇਹ ਸਾਢੇ ਪੰਦਰਾਂ ਸੌ।
ਸਾਢੇ ਪੰਦਰਾਂ ਸੌ, ਜ਼ਿਆਦਾ ਗਿੱਲੀ ਹੈ।
ਇਹ ਚਾਲੀ ਚੁਲੀ ਮੋਚਰ ਵਾਲੀ ਹੋਣੀ ਹੈ।
ਲਓ ਜੀ, ਚਾਲੀ ਮੋਚਰ ਲੱਗਿਆ ਅੱਜ ਸਾਢੇ ਪੰਦਰਾਂ ਸੌ ਰੁਪਏ
ਕੱਲ੍ਹ ਇਹਦੇ ਨਾਲ ਦੀ ਲੱਗੀ ਦੀ ਚੌਦਾਂ ਸੌ।
ਇਹਦੇ ਨਾਲ ਦੀ ਡੇਢ ਸੌ ਰੁਪਏ ਵਧ ਗਿਆ ਅੱਜ।
ਹਾਂ ਜੀ, ਡੇਢ ਸੌ ਰੁਪਇਆ ਪੈ ਗਿਆ ਜੀ।
ਤੇਜ਼ੀ ਆ ਬਈ ਨਾਭੇ ਮੰਡੀ ਨੂੰ, ਆ ਜਾਓ ਸਾਰੇ ਜਾਣੇ।
ਸੇਮ ਤੀ ਇਹਦੇ ਨਾਲ ਦੀ।
ਹਾਂ ਚਲੋ, ਬਾਕੀ ਹੁਣ ਜੇ ਕੱਲ ਮੌਸਮ ਵਧੀਆ ਰਿਹਾ, ਆਪਣੇ ਤਿੰਨ ਕੁ ਟਰਾਲੀਆਂ ਹੋਰ ਭਰੀਆਂ ਨੇ, ਕੱਲ ਲਿਆਵਾਂਗੇ, ਫੇਰ ਲੱਗ ਜੂ ਪਤਾ। ਅੱਜ ਹੈਗੀ ਤਰੀਕ
ਅੱਜ ਬਾਰਾਂ।
ਬਾਰਾਂ ਜੁਲਾਈ ਦੋ ਹਜ਼ਾਰ ਪੱਚੀ ਦੀ ਵੀਡੀਓ ਆ ਜੀ ਇਹ। ਧੰਨਵਾਦ ਜੀ ਸਾਰਿਆਂ ਦਾ।